ਪੁਲਿਸ ਵੱਲੋਂ ਲਗਾਤਾਰ ਮਹਿੰਮ ਚਲਾਈ ਜਾ ਰਹੀ ਹੈ ਕਿਤੇ ਅਸੀਂ ਅਵੇਅਰਨੈਸ ਕੈਂਪੇਨ ਚਲਾਉਨੇ ਆ ਵੀ ਨਵੇਂ ਬੰਦੇ ਨਸ਼ਾ 'ਚ ਨਾ ਲੱਗਣ ਕਿਤੇ ਜੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ ਜਿਹੜਾ ਤਸਕਰੀ ਕਰਦੇ ਨੇ ਜਿਹੜੇ ਮੇਨ ਸਮਗਲਰ ਨੇ ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਆ ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤਿੰਨਾਂ ਵਿਅਕਤੀਆਂ ਤੋਂ ਕਰੀਬ 2 2.5 ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਇਨ ਬਰਾਮਦ ਕੀਤੀ ਆ ਉਹ ਤਿੰਨ ਵੱਖਰੇ ਵੱਖਰੇ ਕੇਸਾਂ ਦਾ ਡਿਟੇਲ ਹੈ ਜਿਹੜੀ ਇੱਕ ਵਿਅਕਤੀ ਕੋਲੋਂ 1 ਕਿਲੋ 470 ਗ੍ਰਾਮ ਹਿਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਇਹ ਤੇਜਵੀਰ ਸਿੰਘ ਬਾਸੀ ਬੁਰਜ ਰਾਏ ਕੇ ਪੱਟੀ ਤਰਨਤਨ ਦਾ ਹੈਗਾ ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ ਵਿੱਚ 950 ਗ੍ਰਾਮ ਹਿਰੋਇਨ ਇੱਕ ਮੋਟਰਸਾਈਕਲ ਜਿਹੜਾ ਕਿ 에어ਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਵਿੱਚ ਅਜੇ ਸਿੰਘ ਉਰਫ ਅਜੇ ਇਹ ਥਾਣਾ ਇਕਿੰਡੇ ਦਾ ਵਾਸੀ ਆ ਇਹਨੂੰ ਗ੍ਰਿਫਤਾਰ ਕੀਤਾ ਇਸੇ ਤਰ੍ਹਾਂ ਤੀਸਰੇ ਮੁਕਦਮੇ ਦੇ ਵਿੱਚ ਰਜਿੰਦਰ ਸਿੰਘ ਬੋਰਜ ਰਾਏ ਕੇ ਪੱਟੀ ਤਰਨ ਤਰਨ ਦਾ ਹੀ ਆ ਇਹ ਤੋਂ ਇੱਕ ਪਿਸਤੌਲ ਪਲੱਸ ਹੀਰੋਇਨ ਤੇ ਇੱਕ ਕਾਰ ਆ ਜਿਹੜੀ ਵਰੀਜ਼ਾ ਉਹ ਰਿਕਵਰੀ ਮਿਲੀ ਆ ਇਹ ਤਿੰਨਾ ਮੁਕਦਮਿਆਂ 'ਚ ਐਨਡੀਪੀਐਸ ਦੇ ਮੁਕਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜ ਹੈ ਜਿ ਇਨਵੈਸਟੀਗੇਸ਼ਨ ਆ ਜਿਹੜੀ ਸਾਡੀ ਜਾਰੀ ਆ ਇਹਨਾਂ ਮੁਕਦਮਿਆਂ 'ਚ ਹੋਰ ਕੋਈ ਲੋੜੀਂਦੇ ਬੰਦੇ ਹੋਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਪਾਇਆ ਕਰਾਂਗੇ ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ थाना ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ ਜਿਹਦੇ ਕੋਲੋਂ 7 ਕਿਲੋ ਹੀਰੋਇਨ ਬਰਾਮਦ ਹੋਈ ਸੀ ਉਹ ਉੱਥੋਂ ਮੌਕੇ ਤੋਂ ਭੱਜਿਆ ਆਪਣੀ ਕਾਰ ਭਜਾਈ ਜਿਹਦੇ 3 ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦਰੜ ਕੇ ਮਾਰ ਦਿੱਤੇ ਸੀ ਉਹਨਾਂ ਦੇ ਵਿਰੋਧ ਉਸੇ 304 ਆਈਪੀਸੀ ਦਾ ਮੁਕੱਦਮਾ ਦਰਜਾ ਉਸ ਕੇਸ ਦੇ ਵਿੱਚੋਂ ਭਗੌੜਾ ਸੀ ਪੀਓ ਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਪੰਜਾਬ ਪੁਲਿਸ ਵੱਲੋਂ ਲਗਾਤਾਰ ਮਹਿੰਮ ਚਲਾਈ ਜਾ ਰਹੀ ਹੈ ਕਿਤੇ ਅਸੀਂ ਅਵੇਅਰਨੈਸ ਕੈਂਪੇਨ ਚਲਾਉਨੇ ਆ ਵੀ ਨਵੇਂ ਬੰਦੇ ਨਸ਼ਾ 'ਚ ਨਾ ਲੱਗਣ ਕਿਤੇ ਜੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ ਜਿਹੜਾ ਤਸਕਰੀ ਕਰਦੇ ਨੇ ਜਿਹੜੇ ਮੇਨ ਸਮਗਲਰ ਨੇ ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਆ ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤਿੰਨਾਂ ਵਿਅਕਤੀਆਂ ਤੋਂ ਕਰੀਬ 2 2.5 ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਇਨ ਬਰਾਮਦ ਕੀਤੀ ਆ ਉਹ ਤਿੰਨ ਵੱਖਰੇ-ਵੱਖਰੇ ਕੇਸਾਂ ਦਾ ਡਿਟੇਲ ਆ ਜਿਹੜੀ ਇੱਕ ਵਿਅਕਤੀ ਕੋਲੋਂ 1 ਕਿਲੋ 470 ਗ੍ਰਾਮ ਹੀਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਇਹ ਤੇਜਵੀਰ ਸਿੰਘ ਵਾਸੀ ਬੁਰਜ ਰਾਏ ਕੇ ਪੱਟੀ ਤਰਨਤਨ ਦਾ ਹੈਗਾ ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ ਵਿੱਚ 950 ਗ੍ਰਾਮ ਹੀਰੋਇਨ ਇੱਕ ਮੋਟਰਸਾਈਕਲ ਜਿਹੜਾ ਕਿ 에어ਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਵਿੱਚ ਅਜੀਤ ਸਿੰਘ ਉਰਫ ਅਜੇ ਇਹ ਥਾਣਾ ਘਿੰਡੇ ਦਾ ਵਾਸੀ ਆ ਇਹਨੂੰ ਗ੍ਰਿਫਤਾਰ ਕੀਤਾ ਇਸੇ ਤਰ੍ਹਾਂ ਤੀਸਰੇ ਮੁਕੱਦਮੇ ਦੇ ਵਿੱਚ ਰਿਜਿੰਦਰ ਸਿੰਘ ਬੁਰਜ ਰਾਏ ਕੇ ਪੱਟੀਦਰਨਦਰਨ ਦਾ ਹੀ ਆ ਇਹ ਤੋਂ ਇੱਕ ਪਿਸਤੌਲ ਪਲੱਸ ਹੀਰੋਇਨ ਤੇ ਇੱਕ ਕਾਰ ਆ ਜਿਹੜੀ ਵਰੀਜ਼ਾ ਉਹ ਰਿਕਵਰੀ ਮਿਲੀ ਆ ਇਹ ਤਿੰਨਾ ਮੁਕੱਦਮਿਆਂ ਚ ਐਨਡੀਪੀਐਸ ਦੇ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜ ਜਿ ਇਨਵੈਸਟੀਗੇਸ਼ਨ ਆ ਜਿਹੜੀ ਸਾਡੀ ਜਾਰੀ ਆ ਇਹਨਾਂ ਮੁਕੱਦਮਿਆਂ ਚ ਹੋਰ ਕੋਈ ਲੋੜੀਂਦੇ ਬੰਦੇ ਹੋਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਪਾਇਆ ਕਰਾਂਗੇ ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਥਾਣਾ ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ ਜਿਹਦੇ ਕੋਲੋਂ 7 ਕਿਲੋ ਹੀਰੋਇਨ ਬਰਾਮਦ ਹੋਈ ਸੀ ਉਹ ਉੱਥੋਂ ਮੌਕੇ ਤੋਂ ਭੱਜਿਆ ਆਪਣੀ ਕਾਰ ਭਜਾਈ ਜਿਹਦੇ ਚ ਤਿੰਨ ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦਰੜ ਕੇ ਮਾਰ ਦਿੱਤੇ ਸੀ ਉਹਨੇ ਵਿਰੋਧ ਉਸੇ 304 ਆਈਪੀਸੀ ਦਾ ਮੁਕੱਦਮਾ ਦਰਜਾ ਉਸ ਕੇਸ ਦੇ ਵਿੱਚੋਂ ਭਗੌੜਾ ਸੀ ਪੀਓ ਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ